ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਅਰਦਾਸ ਕਰਦੀ ਹਾਂ ਜੀ, ਤੁਸੀਂ ਸਾਰੇ ਜਾਣੇ ਹਮੇਸ਼ਾ ਹੀ ਖੁਸ਼ ਰਹੋ, ਚੜ੍ਹਦੀ ਕਲਾ ਦੇ ਵਿੱਚ ਰਹੋ ਤੇ ਤੰਦਰੁਸਤ ਰਹੋ, ਠੀਕ ਆ। ਤੇ ਮਾਲਕ ਅੱਗੇ ਇਹ ਵੀ ਅਰਦਾਸ ਆ ਜੀ, ਸਭ ਦੀਆਂ ਮਨੋਕਾਮਨਾਵਾਂ ਜਿਹੜੀਆਂ ਜਾਇਜ਼ ਹੈ, ਛੇਤੀ ਤੋਂ ਛੇਤੀ ਉਹਨਾਂ ਨੂੰ ਕਰੇ ਜੀ ਪੂਰਾ। ਪਹੁੰਚੇ ਹਾਂ ਜੀ ਅੱਜ ਗੁਰਦੁਆਰਾ ਸ਼੍ਰੀ ਤਰਨ ਤਾਰਨ ਸਾਹਿਬ, ਪੰਜਵੀਂ ਪਾਤਸ਼ਾਹੀ ਦਾ ਗੁਰਦੁਆਰਾ ਹੈ ਜੀ ਇਹ। ਤੇ ਇੱਥੇ ਦਾ ਜਿਹੜਾ ਸਰੋਵਰ ਹੈ, ਪੰਜਾਬ ਦੇ ਵਿੱਚ ਪਹਿਲੇ ਨੰਬਰ ਤੇ ਆਉਂਦਾ ਵੀ ਇੰਨਾ ਬੜਾ ਵਿਸ਼ਾਲ ਹੈ, ਠੀਕ ਆ, ਬਹੁਤ ਫੈਲਿਆ ਹੋਇਆ ਹੈ। ਤੇ ਮੈਂ ਹੁਣ ਤੁਹਾਨੂੰ ਦਿਖਾਉਣੀ ਆ ਨਾਲ ਦੀ ਨਾਲ, ਸਾਰੀ ਸੰਗਤ ਮੂਹਰੇ ਮੂਹਰੇ ਤੁਰ ਰਹੀ ਆ, ਠੀਕ ਹੈ। ਬੈਕ ਕੈਮਰਾ ਕਰਦੀ ਆ ਜੀ ਔਨ, ਦੇਖਿਓ ਫਿਰ ਤੁਸੀਂ ਵੀ ਕਰਿਓ ਜੀ ਦਰਸ਼ਨ ਮੇਰੇ ਨਾਲ। ਇੱਧਰ ਚੱਲ ਰਹੀ ਹੈ ਜੀ ਸੇਵਾ, ਠੀਕ ਆ। ਆ ਦੇਖੋ ਰੋੜੇ ਵਗੈਰਿਆਂ ਦੀ, ਕਿਉਂਕਿ ਪਾਰਕਿੰਗ ਇੱਧਰ ਬਣਾਈ ਜਾ ਰਹੀ ਆ, ਤਾਂ ਫਿਰ ਇਸ ਕਰਕੇ ਸਾਰੀ ਸੰਗਤ ਨਾਲ ਦੀ ਨਾਲ ਤੁਰ ਰਹੀ ਆ। ਬਹੁਤ ਮੱਥਾ ਟੇਕ ਕੇ ਆ ਰਹੀ ਹੈ ਜੀ ਸੰਗਤ, ਬਹੁਤ ਜਾ ਰਹੀ ਆ। ਸੋ ਇੱਕ ਖਾਸ ਗੱਲ ਇੱਥੇ ਇਹ ਹੈ, ਕਿਹਾ ਜਾਂਦਾ ਵੀ ਅਸੀਂ ਹਰਿਮੰਦਰ ਸਾਹਿਬ ਜਾਣਾ ਹੈ ਨਾ, ਇੱਕ ਵਾਰੀ ਮੱਥਾ ਜ਼ਰੂਰ ਟੇਕਣਾ ਹੀ ਟੇਕਣਾ ਇਸ ਜਗ੍ਹਾ ਦੇ ਵਿੱਚ। ਬੇਸ਼ੱਕ ਤੁਸੀਂ ਮੱਥਾ ਟੇਕ ਕੇ ਆ ਜਾਓ, ਠੀਕ ਹੈ, ਤਾਂ ਵੀ ਮਤਲਬ ਇੱਥੇ ਜ਼ਰੂਰੀ ਆ ਮੱਥਾ ਟੇਕਣਾ, ਤਾਂ ਸਾਡਾ ਮੱਥਾ ਪ੍ਰਵਾਨ ਕੀਤਾ ਜਾਂਦਾ ਇਸ ਕਰਕੇ। ਸੋ ਕਹਿੰਦੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ, ਸ੍ਰੀ ਦਰਬਾਰ ਸਾਹਿਬ ਤਰਨ ਤਾਰਨ। ਸੋ ਮੈਂ ਬਿਲਕੁਲ ਸਹੀ ਸੀ, ਪੰਜਵੀਂ ਪਾਤਸ਼ਾਹੀ ਦਾ ਗੁਰਦੁਆਰਾ ਹੈ ਜੀ ਇਹ, ਸ੍ਰੀ ਗੁਰੂ ਅਰਜਨ ਦੇਵ ਜੀ ਦਾ। ਸੋ ਹੁਣ ਮੈਂ ਬਹੁਤੀਆਂ ਗੱਲਾਂ ਤਾਂ ਕਰਨੀਆਂ ਨਹੀਂ ਤੁਹਾਡੇ ਨਾਲ, ਦਿਖਾਈ ਜਾਊਂਗੀ ਨਾਲ ਦੀ ਨਾਲ ਜਿਹੜੀ ਜਿਹੜੀ ਚੀਜ਼ ਮੈਨੂੰ ਲੱਗਿਆ ਵੀ ਤੁਹਾਨੂੰ ਦਿਖਾਉਣ ਲਾਇਕ ਹੈ, ਕਿਉਂਕਿ ਇੱਥੇ ਲੱਗੀਆਂ ਵੀਆਂ ਸੋਹਣੀਆਂ ਰੌਣਕਾਂ ਬਾਬੇ ਦੇ ਦਰਬਾਰ, ਬੜੀਆਂ ਰੌਣਕਾਂ ਲੱਗੀਆਂ ਨੇ ਅੱਜ ਮੇਰੇ ਬਾਬੇ ਦੇ, ਠੀਕ ਹੈ ਜੀ। ਸੋ ਗੁਰੂ ਦੇ ਦਰਬਾਰ ਬਹੁਤ ਸੋਹਣੀਆਂ ਰੌਣਕਾਂ ਲੱਗੀਆਂ ਹੋਈਆਂ ਤੇ ਲੱਗਦੀਆਂ ਹੀ ਰਹਿੰਦੀਆਂ ਤੇ ਲੱਗਦੀਆਂ ਹੀ ਰਹਿਣਗੀਆਂ, ਬਥੇਰੇ ਆਣਗੇ ਬਥੇਰੇ ਜਾਣਗੇ। ਸੋ ਇਸ ਕਰਕੇ ਕਰਦੀ ਹਾਂ ਜੀ ਮੈਂ, ਦੇਖੋ ਫਿਰ ਆਹ ਦੇਖੋ ਕਿੰਨੀਆਂ ਸੋਹਣੀਆਂ ਸੋਹਣੀਆਂ ਦੁਕਾਨਾਂ। ਚਲੋ ਚਲੋ ਪਹਿਲਾਂ ਮੱਥਾ ਟੇਕਦੇ ਹਾਂ ਆਪਾਂ, ਚਲੋ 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 ਜੀ ਚਲੋ, ਠੀਕ ਹੈ। ਬਹੁਤ ਸੋਹਣੀਆਂ ਚੀਜ਼ਾਂ ਸ਼ੁਭ ਜੋਗੇ ਲਿੱਤੀਆਂ ਜਾਣਗੀਆਂ, ਚਲੋ ਠੀਕ ਹੈ। ਕੜਾਹੀਆਂ ਪੁਰਾਣੀਆਂ, ਭਾਬੀ ਆ ਦੇਖਿਓ ਕਿੰਨੀ ਪੁਰਾਣੀ ਕੜਾਹੀ ਹੈ, ਦੇਖਿਓ ਦੇਖਿਓ, ਚੱਕਿਓ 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 ਚੱਕਿਓ, ਕਿੰਨੀ ਪੁਰਾਣੀ ਆ। ਤੂੰ ਚੱਕ ਦੇ, ਤੁਹਾਨੂੰ ਪਤਾ ਨਹੀਂ ਕਿਆ ਹੁੰਦਾ, ਲੈ ਦੱਸ। ਹਾਂ ਸੋਹਣੀ ਹੈ, ਰੱਖ ਦੇ। ਪਤਾ ਨਹੀਂ ਹਲੇ ਪੁੱਛਿਆ ਹੀ ਨਹੀਂ, ਚੱਲ ਤਾਂ ਦੇਖਦੇ ਫਿਰਦੇ ਆ।
ਭਾਂਡੇ ਬਹੁਤ, ਭਾਂਡੇ ਆ ਨਾ ਇੱਥੇ ਜ਼ਿਆਦਾਤਰ ਤਾਂ ਭਾਂਡੇ ਲੈ ਕੇ ਜਾਂਦੇ ਉਰੇ ਤਾਂ ਲੋਕ। ਆ ਦੇਖੋ ਰਸ਼ ਲੱਗਿਆ ਹੋਇਆ ਇੱਥੇ, ਠੀਕ ਹੈ। ਤੇ ਖਾਣ ਪੀਣ ਦਾ ਸਮਾਨ ਵੀ ਕਿੱਥੇ? ਇਹਨਾਂ ਦੀ ਆਹ ਸਰਬਲੋਹ ਦੇ ਆ ਇਹ। ਅੱਛਾ, ਤੁਸੀਂ ਵੈਸੇ ਗੱਲ ਕਰਦੇ ਨੇ, ਹੈ ਸੋਹਣਾ ਹੈ ਪੁਰਾਣਾ ਸਾਰਾ ਕੁਝ ਇਹ। ਠੀਕ ਹੈ ਬਾਪੂ ਜੀ, ਕਾਹਦੇ ਆ ਇਹ? ਕੰਨ ਸਰਬਲੋਹ ਦੇ ਹੀ ਆ। ਠੀਕ ਹੈ। ਇੱਥੇ ਦੇ ਬਾਪੂ ਜੀ ਭਾਂਡੇ ਕਾਹਤੇ ਲੈ ਕੇ ਜਾਂਦੇ ਲੋਕ ਜ਼ਿਆਦਾ? ਭਾਂਡੇ ਕਾਹਤੇ ਲੈ ਕੇ ਜਾਂਦੇ ਆ ਲੋਕ ਇੱਥੇ ਤੇ ਜ਼ਿਆਦਾਤਰ?
ਸਰਬਲੋਹੇ ਦੇ
ਕਾਸੇ ਦੇ ਵੀ, ਕਿਉਂਕਿ ਹੁਣ ਮੈਂ ਜਿੰਨੀਆਂ ਵੀ ਉੱਥੇ ਤੱਕ ਦੇਖੀਆਂ ਸਾਰੀਆਂ ਅੱਧ ਤੇ ਵੱਧ ਭਾਂਡੇ ਦੀਆਂ ਦੁਕਾਨਾਂ ਹੈ।
ਨਹੀਂ ਨਹੀਂ, ਇੱਥੇ ਤੇ ਭਾਂਡੇ ਸਰਬਲੋਹੇ ਦੇ ਵੀ ਵੇਚਦੇ ਆ ਬਾਕੀ ਤੇ ਸਰਬਲੋਹੇ ਦੇ।
ਅੱਛਾ, ਵੀ ਤਾਂ ਹੀ ਸਰਬਲੋਹ ਦੇ ਭਾਂਡੇ ਵਿਕਦੇ ਆ, ਕਹਿਣ ਦਾ ਭਾਵ ਆਏ ਆ ਵੀ ਤਾਂ ਇੱਥੇ ਤੇ ਲੋਕ ਭਾਂਡੇ ਲੈ ਕੇ ਜਾਂਦੇ ਜ਼ਿਆਦਾਤਰ। ਠੀਕ ਆ ਜੀ, ਚਲੋ ਚੱਲਦੇ ਆ ਜੀ ਫਿਰ ਅੱਗੇ। ਠੀਕ ਹੈ। ਤੇ ਸਾਰੀ ਸੰਗਤ ਉਧਰ ਜਿਹੜੀ ਸਾਡੇ ਨਾਲ ਆਈ ਹੋਈ ਹੈ ਜੀ, ਦਰਸ਼ਨ ਕਰ ਬਾਬਿਆਂ ਦੇ। ਲਾਗੇ ਜੀ ਆਪਣੇ ਚੱਪਲਾਂ ਖੋਲਣ ਜੋੜਾ ਘਰ, ਠੀਕ ਹੈ, ਜੋੜਾ ਘਰ ਲੰਗਰ ਬਾਹੀ ਗਠੜੀ ਘਰ ਵੀ ਹੈਗਾ ਜੀ ਵਿੱਚ, ਠੀਕ ਹੈ। ਕਹਿੰਦਾ ਤੰਬਾਕੂ ਰਹਿਤ ਸਥਾਨ, ਸਿਗਰਟ ਪੀਣਾ, ਤੰਬਾਕੂ ਦੀ ਵਰਤੋਂ ਕਰਨਾ ਵਰਜਿਤ ਹੈ। ਕਿਆ ਹੋਇਆ? ਠੀਕ, ਤੁਸੀਂ ਇੱਥੇ ਦੇ ਆ? ਇੱਥੇ ਦੇ ਆ ਤੁਸੀਂ? ਅੱਛਾ, ਠੀਕ ਹੈ। ਸਤਿ ਸ਼੍ਰੀ ਅਕਾਲ ਬੁਲਾਓ ਪਹਿਲਾਂ।
ਸਤਿ ਸ਼੍ਰੀ ਅਕਾਲ।
ਹਾਂ, ਵੈਰੀ ਗੁੱਡ। ਠੀਕ ਹੈ।
ਅਬ ਬਲੌਗ
ਹਾਂ, ਬਲੌਗ ਬਣਾ ਰਹੀ ਹੂੰ। ਹਾਂ, ਠੀਕ ਆ। ਤੁਸੀਂ ਵੀ ਆਜੋ, ਚੱਲੀਏ ਮੱਥਾ ਟੇਕਣ।
ਚਲ।
ਚੱਲੇਗੇ ਸੱਚੀਓ? ਓ ਬੱਲੇ ਮੇਰੇ ਸੋਹਣੇ ਸੋਹਣੇ ਵੀਰੋ ਭੈਣੋ। ਚਲ ਠੀਕ ਆ, ਮੈਂ ਜੁੱਤੀ ਦਾ ਖੋਲ ਲਵਾਂ ਮਾੜਾ ਜਿਹਾ, ਫਿਰ ਆਪਾਂ ਚੱਲਦੇ ਆਂ। ਠੀਕ ਆ। ਇਹ ਹੈਗਾ ਜੀ ਇਤਿਹਾਸ। ਕਹਿੰਦੇ ਮੁਤਾਬਿਕ ਸੰਨ 1839 ਈਸਵੀ ਨੂੰ ਮਹਾਰਾਜਾ ਰਣਜੀਤ ਸਿੰਘ ਦੇ ਪੋਤਰੇ ਕੰਵਰ ਨੌਨਿਹਾਲ ਸਿੰਘ ਨੇ ਸ਼੍ਰੀ ਦਰਬਾਰ ਸਾਹਿਬ ਦੇ ਸੱਜੇ ਹੱਥ ਵਾਲਾ ਇਹ ਤਿੰਨ ਮੰਜ਼ਿਲਾ ਮੀਨਾਰ, ਠੀਕ ਹੈ, ਬਣਾਇਆ ਹੈ। ਆਪਣੀ ਸਰਪ੍ਰਸਤੀ ਹੇਠ ਬਣਾਇਆ। ਇਸ ਦੇ ਉੱਪਰ ਚੜ੍ਹਿਆ ਆਸ-ਪਾਸ ਦੇ 10-12 ਮੀਲ ਤੱਕ ਦੂਰ ਦੂਰ ਦੇ ਪਿੰਡ ਨਜ਼ਰ ਆਉਂਦੇ ਆ ਜੀ। ਆਹ ਚੀਜ਼, ਠੀਕ ਆ, ਆਹ ਬਣਾਇਆ ਜੀ। ਤੇ ਇਹ ਸਿੱਖ ਰਾਜ ਵੇਲੇ ਦੀ ਅਦੁੱਤੀ ਇਮਾਰਤ ਕਲਾ ਦੀ ਨਿਸ਼ਾਨੀ ਹੈ। ਇਹ ਜਿਹੜੀ ਚੀਜ਼ ਬਣਾਈ ਹੈ ਜੀ ਉਹਨਾਂ ਨੇ, ਬਹੁਤ ਬੜਾ ਇਹ। ਕਹਿੰਦੇ ਇਹਨੂੰ ਜਦ ਸਿਖਰ ਪਰ ਚੜਾਂਗੇ ਜੀ, ਦੂਰ ਦੂਰ ਦੇ ਪਿੰਡ ਜਿਹੜੇ ਹੈਗੇ ਆ ਉਹ ਨਜ਼ਰ ਆਉਂਦੇ ਆ। ਇਸ ਕਰਕੇ ਚਲੋ ਚਲੋ ਬਸ ਇਤਨੀ ਫੋਟੋ ਨਹੀਂ ਖੀਚਦੇ। ਆ ਦੇਖੋ ਜੀ, ਆਹ ਸਰੋਵਰ ਜਿਹੜਾ ਹੈਗਾ ਇੱਥੇ ਦਾ, ਮੈਂ ਤੁਹਾਨੂੰ ਦੱਸਦੀ ਆ ਵੀ ਪੰਜਾਬ 'ਚ ਪਹਿਲੇ ਨੰਬਰ ਪਰ ਆਉਂਦਾ ਇਹ ਸਰੋਵਰ, ਜਿਹੜਾ ਸਭ ਨਾਲੋਂ ਬੜਾ ਹੈ। ਠੀਕ ਹੈ। ਆਹ ਫਰਸ਼ ਵੀ ਬਹੁਤ ਜ਼ਿਆਦਾ ਗਰਮ ਹੋਇਆ ਵਾ ਯਾਰ। ਤੇ ਨਿਸ਼ਾਨ ਸਾਹਿਬ ਤੇ ਸਾਹਮਣੇ ਹੈਗਾ ਜੀ ਸਾਡਾ ਗੁਰਦੁਆਰਾ ਸਾਹਿਬ। ਠੀਕ ਹੈ, ਕਰੋ ਦਰਸ਼ਨ। ਜੇ ਤਾਂ ਅੰਦਰ ਵੀਡੀਓ ਬਣਾਉਣ ਦੀ ਪਰਮਿਸ਼ਨ ਮਿਲੀ ਤਾਂ ਜ਼ਰੂਰ ਦਰਸ਼ਨ ਕਰਵਾਵਾਂਗੇ। ਹਾਂ, ਕਿੰਨੇ ਹਨਾ,
ਉੱਥੇ ਮੂਹਰੇ ਵੀ ਸੀ ਜਿੱਥੋਂ ਆਪਾਂ ਆਏ ਹਾਂ।
ਦੇਖ ਲਓ ਲੈ, ਵਾਹ, ਠੀਕ ਹੈ।
ਕਿਆ ਦੇਖਣ ਲੱਗੇ ਆ? ਟਰੈਕਟਰ ਨਹੀਂ, ਗੱਡੀ। ਅੱਛਾ, ਇਹਦੇ ਪਰ ਬਹਿ ਕੇ ਜਾਵਾਂਗੇ ਹੁਣ ਆਪਾਂ ਘਰ ਨੂੰ। ਕਿੰਨੀਆਂ ਸੋਹਣੀਆਂ ਦੇਖਿਆ, ਛੋਟੀਆਂ ਛੋਟੀਆਂ ਜੀਆਂ। ਆਹ ਦੇਖਿਓ, ਆਹ ਦੇਖਿਓ ਜੱਗ। ਹਾਂ, ਚੂਹੀ ਜੀ। ਆਹ ਦੇਖਿਓ ਜੱਗ ਕਿੰਨਾ ਸੋਹਣਾ ਆ।
ਇਹਦਾ ਰੇਟ ਪਤਾ ਨਹੀਂ
ਕਿੰਨੇ ਦਾ ਭਾਜੀ ਆ ਮਾੜਾ ਜਿਹਾ?
ਬਾਬਾ ਜੀ ਵਾਲਾ ਪੱਕਾ ਲੱਗਿਆ ਰਹਿਣਾ 600 ਰੁਪਏ।
ਆ ਬੋਤਲ 550 ਦੀ। ਠੀਕ ਆ, ਸੋਹਣਾ ਸਮਾਨ ਪਿਆ ਇੱਥੇ ਦਾ ਵੈਸੇ।
ਕੀ ਕਰਨਾ ਇਹ ਚਾਰਜ ਲਾ ਕੇ?
ਠੀਕ ਬਹੁਤ ਭਾਂਡੇ ਆ ਇਹਦੀ ਰੇਂਜ
ਦੋ ਦੁਕਾਨਾਂ ਛੱਡ ਕੇ ਚੱਲ ਜਾਓ, ਮੈਂ ਤੁਹਾਨੂੰ 450।
ਸਾਰੇ ਹਾਈ ਫਾਈ ਚੱਕੇ ਪਏ ਆ ਫੱਟੇ। ਹੁਣ ਇਹਨਾਂ ਨੇ ਵੀ ਸਮਾਨ ਵੇਚਣਾ ਬਣਾ।
ਹਾਂ।
ਚਲੋ ਆ ਬੜੀਆਂ ਭਾਜੀ, ਬੜੀਆਂ।
ਹਾਂਜੀ ਹਾਂਜੀ, ਬੜੀਆਂ ਸਪੈਸ਼ਲ।
ਅੱਛਾ, ਆਹ।
ਇਹ ਪ੍ਰਸ਼ਾਦ।
ਕਿੰਨੇ ਦਾ?
ਇਹ 50 ਰੁਪਏ ਸਾਰਾ।
ਪਾ ਦੋ। ਜਿਹੜੀ ਜਗ੍ਹਾ ਤੋਂ ਪ੍ਰਸ਼ਾਦ ਜਾਣਾ ਨਾ, ਉਹਦੀ ਜਗ੍ਹਾ ਉਹੀ ਜਗ੍ਹਾ 'ਚੋਂ ਜਾਣਾ, ਜਿੰਨਾ ਮਰਜ਼ੀ ਜ਼ੋਰ ਲਾ ਲਈਏ, ਹਨਾ ਭਾਜੀ, ਵੀ ਆਪਾਂ ਇੱਥੇ ਤੇ ਲੈ ਲਈਏ, ਉੱਥੇ ਤੇ ਲੈ ਲਈਏ, ਜਿਹੜੀ ਜਗ੍ਹਾ 'ਚੋਂ ਖਾਣ ਦਾ ਲਿਖਿਆ ਵਾ ਨਾ ਵੀ ਇੱਥੇ ਤੇ ਖਾਣਾ, ਉੱਥੇ ਤੇ ਖਾਣਾ।
ਹੈ ਨਾ।
ਸ਼ੁਕਰੀਆ ਜੀ। ਆ ਪੈਸੇ ਰੱਖਤੇ ਮੈਂ ਇੱਥੇ, ਠੀਕ ਆ ਜੀ, ਓਕੇ। ਦੇਖ ਲੈ ਭਾਬੀ ਕੱਲੀ ਕੱਲੀ ਲੰਦੀ ਫਿਰਦੀ ਆਈ ਨਹੀਂ, ਦੇਖ ਲੈ ਵੀ ਕੁੜੀ ਨੂੰ ਵੀ ਦਵਾ ਦੇਵਾਂ ਕੁਛ।
ਲੈ ਕਿਆ ਲੈਣਾ?
ਮੈਂ ਕੁੜੀ ਵੱਲ ਨੂੰ ਤਾਂ ਪਿੱਠ ਕਰਕੇ ਫਿਰਦੀ ਆ, ਮੈਨੂੰ ਕੁਛ ਦਵਾਉਣ ਨੂੰ ਨਾ ਕਹਿ ਦੇਵੇਂ ਮੈਂ ਲੈਣਾ ਹੈ।
ਕਰਦੀ ਮੈਂ, ਤੂੰ ਲੈ ਕਿਆ ਲੈਣਾ?
ਮੈਨੂੰ ਤਾਂ ਗੁੱਡੀ ਦਵਾ, ਦੇਖ ਕਿੰਨੀ ਸੋਹਣੀ ਪਈ ਆ, ਮੈਨੂੰ ਤਾਂ ਗੁੱਡੀ ਦਵਾ।
ਤੂੰ ਜਲਦੀ ਕਰ। ਆਹ ਗੁੱਡੀ, ਆਹ ਵਾਲੀ ਗੁੱਡਾ ਹੈ ਗੁੱਡੀ।
ਹਾਂ। ਮੈਂ ਨਹੀਂ, ਹਾਂ ਪਰ ਗੁੱਡਾ ਹੈ ਤਾਂ ਮੈਨੂੰ ਗੁੱਡੀ ਦਵਾ।
ਅੱਛਾ, ਫਿਰ ਗੁੱਡੀ ਦੇਖ ਕਿੱਥੇ ਆ।
ਹਾਂ, ਵੇਲਣੇ ਪਏ ਆ, ਜੇ ਕਈ ਵਾਰ ਲੋੜ ਲੂੜ ਪੈ ਜਾਵੇ।
ਵੇਲਣਾ ਨੀ ਤੈਨੂੰ ਦਵਾਉਣਾ ਹੈਗਾ, ਤੇਰਾ ਕੋਈ ਪਤਾ ਨਹੀਂ ਕਦ ਭੜਕਾ ਦਵੇਂ।
ਚਲੋ ਚਲੋ ਅੱਗੇ।
ਤੈਨੂੰ ਨੀ ਵੇਲਣਾ ਦਵਾਉਣਾ।
ਹਾਂ, ਲੋ ਲੋ, ਖੱਟੀਆਂ ਮਿੱਠੀਆਂ ਗੋਲੀਆਂ ਲੈ ਲੋ।
ਲੈ ਫੜਾ ਲਈਏ।
ਨਾਲ ਦੀ ਨਾਲ ਲੈ ਰਹੇ ਆ। ਠੀਕ ਹੈ। ਤੁਸੀਂ ਚੱਪਲਾਂ ਚੱਕੀ ਆਉਂਦੇ, ਕਿਆ ਗੱਲ ਕੀਤੀ ਹੈ?
ਤੇ ਪਤਾ ਨਹੀਂ, ਆਪਣੇ ਨਾਲ ਦੇ ਮਹਿਮਾਨ ਦੀ ਕਿਸੇ ਦੀ।
ਅੱਛਾ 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 ਅੱਛਾ, ਸੇਵਾ ਵੀ ਨਾਲ ਦੀ ਨਾਲ ਜ਼ਰੂਰੀ ਆ। ਠੀਕ ਆ, ਆ ਜਾਓ ਜੀ, ਹੋਰ ਕੁਝ ਵੀ ਦੇਖਦੇ ਆਪਾਂ। ਆਂਟੀ ਕੁਝ ਲੈ ਲਓ।
ਨਹੀਂ ਪੁੱਤ, ਕੁਛ ਨਹੀਂ ਲੈਣਾ।
ਅੱਛਾ, ਭਾਂਡੇ ਖਾਸੇ ਆ, ਗਲੇ ਪਈ ਆ, ਖਾਸਾ ਕੁਛ ਪਿਆ ਹੈ ਤਾਂ। ਠੀਕ ਹੈ, ਜਿੱਦਾਂ ਦਾ ਵੀ ਹੈ। ਸੋਹਣਾ ਹੈ। ਬਾਪੂ ਜੀ, ਇਹ ਬੋਤਲ ਦਾ ਕੀ ਰੇਟ ਹੈ?
ਓਰੀਜਨਲ ਲੈਣੀ ਹੈ ਕਿ ਸਸਤੀ ਲੈਣੀ ਹੈ?
ਆਹ ਵਾਲੀ। ਤੁਸੀਂ ਮਾੜਾ ਜਿਹਾ ਰੇਟ ਦੱਸ ਦਿਓ ਜੀ।
ਇਹ 600 ਰੁਪਏ ਦੀ ਹੈ ਓਰੀਜਨਲ।
ਹਾਂ।
ਡੁਪਲੀਕੇਟ ਲੋਹੇ ਦੇ ਉੱਤੇ ਪਾਲਿਸ਼ ਲਾਓਗੇ, ਕੋਈ 400 ਵੀ ਦੇ ਜਾਂਦਾ, ਕੋਈ 300 ਵੀ ਕਹਿ ਜਾਂਦਾ, ਕੋਈ ਸਾਡੇ ਬਹੁਤ ਲੱਗਾ ਦਾ ਆਈ ਆ।
ਓਕੇ, ਠੀਕ ਬਾ।
ਕਿੱਥੋਂ ਆਏ ਜੀ?
ਅਸੀਂ ਆਏ ਹਾਂ ਸ਼੍ਰੀ ਚਮਕੌਰ ਸਾਹਿਬ।
ਚਮਕੌਰ।
ਜੀ ਆਇਆਂ ਨੂੰ।
ਸ਼ੁਕਰੀਆ ਜੀ।
ਸਾਡੇ ਕੋਲ ਪੱਥਰੀ ਦੀ ਦਵਾਈ ਹੈ।
ਅੱਛਾ ਜੀ, ਹਾਂਜੀ।
ਗੁਰਦੇ ਦੀ ਪੱਥਰੀ ਹੋਵੇ, ਬਵਾਸੀਰ ਹੋਵੇ, ਟਾਈਫਾਇਡ ਬੁਖਾਰ ਨਾ ਉਤਰਦਾ ਹੋਵੇ ਕਿਸੇ ਦਾ, ਉਹਦੀ ਅਸੀਂ ਮੈਡੀਸਨ ਦਿੰਦੇ ਹਾਂ, ਫ੍ਰੀ ਸੇਵਾ ਕਰਦੇ ਹਾਂ।
ਹਾਂਜੀ। ਠੀਕ ਆ ਜੀ।
ਠੀਕ ਹੈ ਜੀ। ਕਿਸੇ ਨੂੰ ਸਰਵਾਈਕਲ ਹੋਵੇ, ਕਿਸੇ ਦਾ ਲੱਕ ਦਰਦ ਕਰਦਾ ਹੋਵੇ, ਡਿਸਕ ਢਿੱਲੀ ਹੋਵੇ, ਉਹਦੇ ਅਸੀਂ ਇਲਾਜ ਕਰਦੇ ਹਾਂ। 500 ਰੁਪਇਆ ਚਾਰਜ ਹੈ, 2 ਮਿੰਟ 'ਚ ਠੀਕ ਬਿਨਾਂ ਦਵਾਈ ਦੇ। ਹਾਂਜੀ।
ਓਕੇ, ਤੇ ਆਪਣਾ ਕੰਟੈਕਟ ਨੰਬਰ ਅਗਰ ਕੁਛ?
7973651801।
ਹਾਂਜੀ, ਫੇਰ ਇੱਕ ਵਾਰੀ ਰਿਪੀਟ ਕਰ ਦਿਓ।
7973651801।
ਅੱਛਾ ਜੀ, ਤੁਹਾਨੂੰ ਮਿਲਣਾ ਹੋਵੇ ਤੁਸੀਂ ਕਿੱਥੇ ਮਿਲੋਗੇ?
Tarn Taran ਲੰਗਰ ਹਾਲ ਦੇ ਸਾਹਮਣੇ, ਗੁਰੂ ਅਰਜਨ ਦੇਵ ਦੇ ਗੁਰਦੁਆਰੇ ਦੇ ਬਾਹਰ, ਲਾਗੇ ਸਰਾਂ।
ਲਾਗੇ ਸਰਾਂ 'ਚ। ਚਲੋ ਠੀਕ ਆ ਬਾਪੂ ਜੀ, ਬਹੁਤ ਵਧੀਆ ਸੇਵਾ ਹੈ।
ਹਾਂਜੀ, ਮੋਸਟ welcome ਜੀ ਆਇਆਂ ਨੂੰ।
ਠੀਕ ਹੈ, ਹਾਂਜੀ, ਠੀਕ ਹੈ, thank you. ਹਾਂਜੀ।
ਕਿੰਨੇ ਮੈਗਾ ਪਿਕਸਲ ਦਾ ਹੁੰਦਾ ਤੇ ਕੀ ਇਹਦੀ?
ਆਹ ਇੱਕ ਛੋਟੀ ਜਿਹੀ ਦੁਕਾਨ ਸੀਗੀ ਤੇ ਬਹੁਤ ਚੀਜ਼ਾਂ ਦਾ ਇਹਨਾਂ ਕੋਲ ਇਲਾਜ ਹੈਗਾ। ਕਹਿੰਦੇ ਇਹਨਾਂ ਦਾ ਇਲਾਜ ਸਿਰਫ 2 ਮਿੰਟ 'ਚ, ਗੋਡਿਆਂ ਦਾ ਦਰਦ, ਸਰਵਾਈਕਲ, ਲੱਕ, ਪੈਰਾਂ ਨੂੰ ਸੋਜ ਜਿੰਨੀ ਵੀ ਹੈਗੀ ਆ ਸਾਰਾ।
ਜੇ ਆਪਣੇ ਨੇ ਲਏ ਆ ਗੋਡਿਆਂ ਦਾ ਤੇ ਹਾਂਜੀ ਹਾਂਜੀ।
ਆਹ ਤੇਲ ਦੇਣਗੇ, ਇਹ ਤੇਲ ਦੇਣਗੇ ਵਾ।
ਕਿੰਨੇ ਦੀ ਜੀ?
ਕਿੰਨੇ ਦਾ ਜੀ?
ਇਹ 220।
ਕਿੰਨੇ ਦਾ?
200 ਰੁਪਏ।
ਅੱਛਾ, ਜਿਹੜਾ ਹੀਂਗਰਾਜ ਚੂਰਨ ਹੈ ਜੀ,
120 ਰੁਪਏ।
ਉਹ ਕਾਹਦੇ ਖਾਤਰ ਵਰਤਿਆ ਜਾਂਦਾ ਹੈ ਜੀ?
ਪੇਟ ਦੀ ਕੋਈ ਤਕਲੀਫ ਆ, ਮਤਲਬ ਗੈਸ ਬਣਦੀ ਆ, ਭੁੱਖ ਘੱਟ ਲੱਗਦੀ ਆ।
ਹਾਜ਼ਮੇ ਖਾਤਰ, ਮਤਲਬ ਮੰਨ ਕੇ ਚਲੋ। ਠੀਕ
ਤੇਲ ਕਿਹੜਾ ਹੈ ਅੰਕਲ?
ਤੇਲ ਆ ਜੀ।
ਆ ਪਿਆ ਜੀ ਸ਼ਾਨ ਪਲੱਸ।
ਹਾਂ,
ਗੋਡਾ ਦੁਖਦਾ ਏ।
ਗੋਡਾ ਦੁਖਦੇ ਆ?
ਗੋਡਿਆਂ ਵਾਸਤੇ ਤੁਰੰਤ ਧੋਣਾ ਤੇ ਆਹ ਜਿਹੜੀ ਚੀਜ਼ ਹੈ, ਇਹਨੇ ਉਸੇ ਵੇਲੇ ਗੋਡਾ ਤੁਹਾਡਾ ਦੁਖਣਾ ਇਦਾਂ ਹੀ। ਇਹ 150 ਰੁਪਏ ਦਾ। ਇੱਥੇ ਹੁਣੇ ਲਾ ਲਓ ਤੇ ਤੁਹਾਨੂੰ ਆਪੇ ਪਤਾ ਲੱਗ ਜਾਣਾ, ਤੁਸੀਂ ਆਪੇ ਦੱਸ ਦੇਣਾ ਵਾ। ਨਾ ਆਪਾਂ ਗੁਰੂ ਘਰ ਬੈਠੇ ਆ, ਤੁਸੀਂ ਇਹ ਕਿਉਂ ਸੋਚਦੇ ਵੀ ਜਾਂਦੀ ਜਾਂਦੀ ਤੁਸੀਂ ਆ ਵੀ ਠੀਕ ਹੋ ਜਾ।
ਹਾਂ, ਸਹੀ ਗੱਲ ਆ।
ਇਹ ਸੋਚੋ ਕਿ ਮੈਂ ਠੀਕ ਹੋ ਜਾ।
ਠੀਕ ਠੀਕ ਲਾ ਲਓ ਫਿਰ ਤੁਸੀਂ।
ਦੇਖੋ, ਇਹਨੇ ਇੱਕ ਮਹੀਨਾ ਨਿਕਲ ਜਾਣਾ।
ਨਹੀਂ, ਅੰਨੇ ਦਾ ਹੈ ਨਹੀਂ ਜੀ ਇਹ।
ਕਿਉਂ ਨਹੀਂ ਹੈਗਾ ਜੀ?
ਅੰਨੇ ਦਾ ਨਹੀਂ ਹੈਗਾ ਇਹ। ਚਲੋ ਇਹਨਾਂ ਦੀ ਚੀਜ਼ ਆ, ਹੁਣ ਇਹਨਾਂ ਨੇ ਦੇਣੀ ਨਹੀਂ ਦੇਣੀ ਇਹਨਾਂ ਦੀ ਮਰਜ਼ੀ ਆ। ਠੀਕ ਆ, ਤੇ ਇੱਧਰ ਦੁਕਾਨਾਂ ਵੀ ਬਹੁਤ ਸੋਹਣੀਆਂ ਸੋਹਣੀਆਂ ਲੱਗੀਆਂ ਹੋਈਆਂ। ਠੀਕ ਹੈ, ਖਾਸਾ ਕੁਛ ਇੱਥੇ ਸਮਾਨ ਪਿਆ ਏ।